ਪਹਿਲਾਂ ਸੁਖਬੀਰ ਬਾਦਲ ਸਾਹਿਬ ਦੀ ਸਰਕਾਰ ਦੀ, ਵੱਡੇ ਬਾਦਲ ਸਾਹਿਬ ਦੀ ਸਰਕਾਰ ਸੀ, ਵੱਡੇ ਅੱਠ ਅਫਸਰਾਂ ਨੂੰ ਅਣਗੌਲਿਆਂ ਕਰਕੇ ਇਹਨੂੰ ਡੀਜੀਪੀ ਲਾਇਆ ਗਿਆ ਹੈ। ਇਹਦੋਂ ਕੰਮ ਕਰਾਏ ਗਏ ਆ। ਸਰਕਾਰ ਨੂੰ ਜਲਦੀ ਐਕਸ਼ਨ ਲਾ ਕੇ ਇਹਨੂੰ ਇੱਕ ਮਹੀਨੇ ਦਾ ਵਿੱਚ ਕੋਰਟਾਂ ਵਿੱਚ ਕੇਸ ਖਤਮ ਕਰਕੇ ਇਹਨੂੰ ਫਾਂਸੀ ਦੀ ਸਜ਼ਾ ਤੇ ਚੜਾਉਣਾ ਚਾਹੀਦਾ ਹੈ। ਇਹ ਬੰਦਾ ਬਖਸ਼ਣ ਦੇ ਲਾਇਕ ਨਹੀਂ ਹੈ, ਪਰ ਕੈਪਟਨ ਸਰਕਾਰ ਬਚਾ ਰਹੀ ਹੈ ਇਹਨੂੰ। ਕੈਪਟਨ ਦੋਗਲੀ ਰਾਜਨੀਤੀ ਕਰ ਰਿਹਾ ਹੈ ਵੀ ਬਰਗਾੜੀ ਕਾਂਡ ਮੈਂ ਭੁੱਲ ਕੇ, ਲੋਕ ਬਹਿਬਲ ਕਲਾਂ ਕਾਂਡ ਭੁੱਲ ਕੇ ਇੱਧਰ ਨੂੰ ਆ ਜਾ, ਟੀਵੀ ਤੇ ਖਬਰਾਂ ਹੀ ਚੱਲਦੀਆਂ ਰਹਿਣ। ਪਰ ਕੈਪਟਨ ਸਾਹਿਬ, ਤੁਸੀਂ ਚੰਗਾ ਨਹੀਂ ਕਰ ਰਹੇ ਹੈ। ਤੁਸੀਂ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਸੀ, ਪਰ ਅੱਜ ਇਨਸਾਫ ਨਹੀਂ ਮਿਲ ਰਿਹਾ ਲੋਕਾਂ ਨੂੰ। ਜਦੋਂ ਸਿੱਧੂ ਸਾਹਿਬ ਮੰਤਰੀ ਤੇ, ਸਿੱਧੂ ਸਾਹਿਬ ਖੁਦ ਆਪਣੇ ਮਹਿਕਮੇ ਵਿੱਚ ਲੋਕਲ ਬਾਡੀ ਦੇ ਜਿਹੜਾ 34 ਵਿੱਚ ਦਫ਼ਤਰ ਸੀ ਇਹਦਾ, ਉੱਥੇ ਨਹੀਂ ਬਹਿੰਦਾ ਸੀ। ਸਿੱਧੂ ਸਾਹਿਬ ਦੇ ਘਰੇ ਅਸੀਂ ਚੱਲ ਗਏ ਤਿੰਨ MLA ਮਿਲਣ, ਮੈਂ, ਕੁਲਤਾਰ ਸੰਧਵਾਂ, ਕੁਲਵੰਤ ਪੰਡੋਰੀ। ਸਿੱਧੂ ਸਾਹਿਬ ਨੂੰ ਕਾਲ ਕਰਕੇ ਗਏ ਐ, ਕਹਿੰਦੇ ਜੀ ਲੰਚ ਕਰ ਰਿਹਾ ਸਿੱਧੂ ਸਾਹਿਬ 1:30 ਵਜੇ। ਅਸੀਂ 3:30 ਵਜੇ ਅੱਜ ਉੱਠ ਕੇ ਆ ਕੇ ਕਹਿੰਦੇ ਸਿੱਧੂ ਸਾਹਿਬ ਸੌਂ ਗਿਆ। ਅਸੀਂ ਕੰਮ ਕਰਾਉਣ ਜਾਂਦੇ ਲੋਕਾਂ ਦੇ, ਮੰਗਲਵਾਰ ਨੂੰ, ਸ਼ੁੱਕਰਵਾਰ ਨੂੰ ਸਾਡੀਆਂ ਮੀਟਿੰਗਾਂ ਹੁੰਦੀਆਂ ਸੀ ਕਿ ਨਾਲੇ ਕੰਮ ਕਰਾ ਦਈਏ ਲੋਕਾਂ ਦੇ, ਸਪੈਸ਼ਲ ਕੰਮ ਹੁੰਦੇ ਆ। ਪਰ ਇਹਦੇ ਮਿਨਿਸਟਰ ਮਿਲਦੇ ਨਹੀਂ ਸਾਨੂੰ, ਕਦੇ ਕਿਸੇ ਨੂੰ ਘਰੇ ਲੱਭਣਾ ਪੈਂਦਾ ਸਾਨੂੰ, ਪੂਰੇ ਦਿਹਾੜੀ ਲੱਭ ਜਾਂਦੀ ਇੱਕ ਮਿਨਿਸਟਰ ਨੂੰ ਲੱਭਣ ਵਾਸਤੇ।
SachPunjabDatv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕਮਲਜੀਤ ਸੈਣੀ। ਪੰਜਾਬ ਦੇ ਵਿੱਚ ਸਾਬਕਾ ਡੀਜੀਪੀ sumedh saini ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਕਦੇ ਰਿਹਾਈ ਦੀ ਗੱਲ ਆਉਂਦੀ ਹੈ, ਕਦੇ ਜੇਲ੍ਹ ਦੇ ਵਿੱਚ ਬੰਦ ਕਰਨ ਦੀ ਗੱਲ ਆਉਂਦੀ ਹੈ, ਬਰਗਾੜੀ ਕਾਂਡ ਦੀ ਗੱਲ ਹੋਵੇ, ਬਹਿਬਲ ਕਲਾਂ ਦੀ ਗੱਲ ਹੋਵੇ, ਮੁਲਤਾਨੀ ਨਾਲ ਸੰਬੰਧਿਤ ਮਾਮਲਾ ਹੋਵੇ, ਅਨੇਕਾਂ ਮਸਲਿਆਂ ਦੇ ਵਿੱਚ ਡੀਜੀਪੀ ਸਾਬਕਾ sumedh saini ਘਿਰੇ ਹੋਏ ਹੈ। ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਇੱਕ ਵੱਡੇ ਇਲਜ਼ਾਮ ਹੈ ਜਿਹੜੇ ਉਹਨਾਂ ਤੇ ਲੱਗਦੇ ਹੈ, ਬਾਦਲ ਤੇ ਕੈਪਟਨ ਦੋਨਾਂ ਧਿਰਾਂ ਤੇ, ਕਿ ਬਾਦਲ ਤੇ ਕੈਪਟਨ ਆਪਸ ਦੇ ਵਿੱਚ ਮਿਲੇ ਹੋਏ ਨੇ, ਜਿਸ ਕਰਕੇ sumedh saini ਵਰਗੇ ਵੱਡੇ ਦੋਸ਼ ਜਿਸ ਬੰਦੇ ਤੇ ਲੱਗੇ ਹੋਏ ਹੈ, ਵੱਡੇ ਬੰਦੇ ਤੇ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਜੋ ਹੋਣੀ ਚਾਹੀਦੀ ਹੈ ਨਹੀਂ ਹੋ ਰਹੀ ਹੈ। ਅਸਲ ਮਾਇਨੇ ਦੇ ਵਿੱਚ ਇਹ ਕਹਿ ਸਕਦੇ ਕਿ ਜਿਸ ਤਰ੍ਹਾਂ ਸਲਾਖਾਂ ਦੇ ਪਿੱਛੇ ਜਾਣਾ ਚਾਹੀਦਾ ਉਹ ਨਹੀਂ ਜਾ ਰਹੇ ਹੈ। ਇਹਨਾਂ ਅਨੇਕਾਂ ਚੀਜ਼ਾਂ ਨੂੰ ਲੈ ਕੇ ਅਸੀਂ ਅੱਜ ਗੱਲਬਾਤ ਕਰਾਂਗੇ। ਮੇਰੇ ਨਾਲ ਨੇ halka rupnagar ਤੋਂ ਵਿਧਾਇਕ amarjit singh sandoa ਸਾਹਿਬ। ਸੰਦੋਆ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ SachPunjabDatv ਤੇ। ਤੇ ਸੰਦੋਆ ਸਾਹਿਬ, sumedh saini ਦਾ ਜਿਹੜਾ ਮਸਲਾ ਗਰਮਾਇਆ ਹੋਇਆ ਹੈ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਪਹਿਲਾਂ ਤਾਂ ਮੇਰੇ ਸਾਰੇ ਸਰੋਤਿਆਂ ਦਾ ਸੱਚ ਪੰਜਾਬ ਜਿਹੜਾ ਸਾਡਾ ਚੈਨਲ ਹੈ, ਟੀਵੀ ਹੈ ਸਾਡਾ, ਜਿਹੜੇ ਸੁਣ ਰਹੇ ਸਰੋਤੇ ਆ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬੜਾ ਮੁੱਦਾ ਤੁਸੀਂ ਦੱਸਿਆ sumedh saini ਦਾ। ਇਹ sumedh saini ਜਿਹੜੇ ਸਾਬਕਾ ਡੀਜੀਪੀ ਸਾਹਿਬ ਹੈ, ਇਹ ਪਹਿਲਾਂ ਬਾਦਲ ਦਾ ਚਹੇਤਾ ਸੀ, ਹੁਣ ਕੈਪਟਨ ਅਮਰਿੰਦਰ ਸਿੰਘ ਦਾ ਚਹੇਤਾ ਬਣ ਚੁੱਕਿਆ ਹੈ। ਜਿਹੜਾ ਸਾਡਾ ਬਰਗਾੜੀ ਕਾਂਡ ਹੋਇਆ ਬਰਗਾੜੀ ਦੀ ਹੈ, ਉੱਥੇ ਸਾਡੇ ਗੁਰੂ ਗ੍ਰੰਥ ਸਾਹਿਬ ਪਾੜੇ ਗਏ ਹੈ, ਲੋਕ ਮਾਰੇ ਗਏ ਹੈ, ਬਹਿਬਲ ਕਲਾਂ ਕਾਂਡ ਹੋਇਆ ਹੈ। ਇਹ ਉਹਨੂੰ ਸਾਰਾ ਕੁਝ ਭੁਲਾਉਣ ਵਾਸਤੇ, ਸਾਰਾ ਕੁਝ ਨੂੰ ਖਤਮ ਕਰਨ ਵਾਸਤੇ ਕੈਪਟਨ ਨਵੀਂ ਚਾਲ ਚੱਲੀ ਹੈ ਇੱਕ, ਕਿ sumedh saini ਨੂੰ sumedh saini TV ਤੇ ਚਲਾ ਦਿਓ ਕਿ ਉਹਨੂੰ ਅਰੈਸਟ ਕਰ ਲਿਆ, ਜੇ ਕਰ ਲਿਆ। ਇਹ ਸਾਰਾ ਕੁਝ ਕੈਪਟਨ ਸਰਕਾਰ ਉਸ ਜਿਹੜੇ ਕਾਂਡ ਹੈ ਉਹਨੂੰ ਭੁਲਾਉਣਾ ਚਾਹੁੰਦੇ, ਲੋਕਾਂ ਦੇ ਮਨਾਂ ਚੋਂ ਕੱਢਣਾ ਚਾਹੁੰਦੇ ਹੈ, ਲੋਕਾਂ ਨੂੰ ਦੂਸਰੇ ਪਾਸੇ ਲੈ ਕੇ ਜਾਣਾ ਚਾਹੁੰਦੇ ਹੈ। ਪਰ ਲੋਕ ਇਨਸਾਫ ਮੰਗਦੇ ਹੈ। ਅੱਜ ਬਰਗਾੜੀ ਕਾਂਡ ਦਾ ਇਨਸਾਫ ਮੰਗਦੇ ਹੈ, ਬਹਿਬਲ ਕਲਾਂ ਕਾਂਡ ਦਾ ਇਨਸਾਫ ਮੰਗਦੇ ਹੈ ਲੋਕ, ਪਰ ਕੈਪਟਨ ਸਾਹਿਬ ਦੂਸਰੇ ਪਾਸੇ ਲੈ ਕੇ ਜਾ ਰਹੇ ਹੈ। ਜਿਹੜਾ sumedh saini ਹੈ, ਇਹ ਇੰਨਾ ਕਰਪਸ਼ਨ, ਇੰਨਾ ਮਤਲਬ ਜ਼ਾਲਮ ਅਫਸਰ ਦਾ, ਤੁਸੀਂ ਇਸ ਲੋ ਜਿਹਨੂੰ ਕਹਿੰਦੇ ਨਾ ਬੁੱਚੜ, ਇਹ ਬੁੱਚੜ ਇਨਸਾਨ ਸੀ। ਇਹਨਾਂ ਸਾਡੇ ਨੌਜਵਾਨੀ ਖਤਮ ਕਰੀ ਹੈ। ਇਹਨਾਂ ਸਾਡੇ ਨੌਜਵਾਨ ਜਿਹੜੇ ਮੁੰਡੇ ਤੇ ਉਹਨਾਂ ਨੂੰ ਹਮਲੇ ਕਰਾ ਕੇ ਮਾਰਿਆ ਹੈ, ਮੁਕਾਬਲੇ ਕਰਾ ਕੇ ਮਾਰਿਆ ਹੈ। ਇਹਨਾਂ ਆਈਏਐਸ ਜਿਹੜੇ ਬੜੇ ਬੜੇ ਅਫਸਰ ਤੇ ਉਹਨਾਂ ਦੇ ਪੁੱਤ ਨਹੀਂ ਛੱਡੇ, ਇਹਨਾਂ ਲੋਕਾਂ ਦੇ ਘਰ ਉਜਾੜ ਦਿੱਤੇ ਹੈ ਇਸ ਬੰਦੇ ਨਾਲ। ਇਹ ਬੰਦਾ ਬਖਸ਼ਣ ਯੋਗ ਨਹੀਂ ਹੈ। ਪਹਿਲਾਂ ਸੁਖਬੀਰ ਬਾਦਲ ਦੀ ਸਾਹਿਬ ਦੀ ਸਰਕਾਰ ਦੀ, ਵੱਡੇ ਬਾਦਲ ਸਾਹਿਬ ਦੀ ਸਰਕਾਰ ਸੀ, ਵੱਡੇ 8 ਅਫਸਰਾਂ ਨੂੰ ਅਣਗੌਲਿਆਂ ਕਰਕੇ ਇਹਨੂੰ ਡੀਜੀਪੀ ਲਾਇਆ ਗਿਆ ਹੈ, ਇਹਦੋਂ ਕੰਮ ਕਰਾਏ ਗਏ ਆ। ਅੱਜ ਕੈਪਟਨ ਸਾਹਿਬ ਉਹੀ ਗੇਮ ਖੇਲਣ ਲੱਗ ਪਏ ਹੈ। ਇਹਨੂੰ ਲੈ ਕੇ ਜਾਂਦੇ ਇੱਕ ਰਾਤ ਵਾਸਤੇ ਅੰਦਰ, ਦੂਸਰਾ ਦਿਨ ਇਸ ਬੁੱਚੜ ਦੀ ਜ਼ਮਾਨਤ ਕਰਾ ਦਿੰਦੇ ਆ, ਕਿਉਂਕਿ ਉਹਦਾ ਵਿਜੀਲੈਂਸ ਸਹੀ ਤਰੀਕੇ ਨਾਲ ਲੜ ਨਹੀਂ ਰਿਹਾ ਹੈ। ਕੈਪਟਨ ਦੇ ਵਕੀਲ ਹੈ ਜਿਹੜਾ, ਕੈਪਟਨ ਦਾ ਈ ਆਫਿਸ ਹੈ, ਉਹ ਜਾ ਕੇ ਹਾਈ ਕੋਰਟ ਵਿੱਚ ਚੰਗੀ ਤਰ੍ਹਾਂ ਵਕਾਲਤ ਨਹੀਂ ਕਰਦਾ ਹੈ। ਪਹਿਲਾਂ ਵੀ ਇਹ ਮਸਲੇ ਉੱਠੇ ਹੈ ਕੈਪਟਨ ਦੀ ਸਰਕਾਰ ਤੇ ਕਿ ਜਿਹੜੇ ਇਹਦੇ ਸਰਕਾਰੀ ਵਕੀਲ ਹੈ ਉਹ ਸੁਪਰੀਮ ਕੋਰਟਾਂ ਵਿੱਚ, ਹਾਈ ਕੋਰਟਾਂ ਵਿੱਚ ਚੰਗੀ ਦਲੀਲ ਨਹੀਂ ਦੇ ਸਕੇ। ਸਾਰੀਆਂ ਪਟੀਸ਼ਨਾਂ ਰੱਦ ਹੋਈਆਂ ਹੈ, ਹਰ ਕੰਮ ਰੱਦ ਹੋ ਰਿਹਾ ਹੈ। ਇਹਨਾਂ ਦੇ ਵਕੀਲਾਂ ਦਾ ਸਾਰਾ ਕੁਛ ਜਿਹੜਾ ਅਤੁਲ ਨੰਦਾ ਹੈ ਉਹ ਮਿਲਿਆ ਹੋਇਆ ਹੈ, ਵੱਡਾ ਵਿਕਾਊ ਮਾਲ ਹੈ। ਮੈਂ ਨਹੀਂ ਕਹਿੰਦਾ, ਕੈਪਟਨ ਦੇ ਮੰਤਰੀ ਵੀ ਕਹਿੰਦੇ ਅਤੁਲ ਨੰਦਾ ਵੀ ਸਾਰਾ ਕੁਛ ਇਹਨਾਂ ਖਤਮ ਕਰਕੇ ਰੱਖ ਦਿੱਤਾ ਹੈ। ਇਸ ਕਰਕੇ ਕੈਪਟਨ ਸਾਹਿਬ ਨੇ ਜਾਲ ਫਸਾ ਲਿਆ, ਇੱਕ ਦਿਨ ਜੇਲ੍ਹ 'ਚ ਭੇਜੋ, ਟੀਵੀ ਤੇ ਚੱਲੀ ਜਾ sumedh saini, sumedh saini. ਇਹ ਜਿਹੜੇ ਦੂਸਰੇ ਸਾਡੇ ਵੱਡੇ ਮਸਲੇ ਆ, ਬਰਗਾੜੀ ਕਾਂਡ, ਬਹਿਬਲ ਕਲਾਂ ਕਾਂਡ, ਉਹਨੂੰ ਭੁੱਲਣਾ ਚਾਹੁੰਦੇ ਆ, ਪਰ ਲੋਕ ਨਹੀਂ ਭੁੱਲਣਗੇ। ਕੈਪਟਨ ਸਾਹਿਬ ਤੁਹਾਨੂੰ ਵੀ ਨਾਲ ਸਬਸਕ੍ਰਾਈਬ ਕਰਨਗੇ। ਇਸ ਬੁੱਚੜ ਬਖਸ਼ਣਾ ਨਹੀਂ ਚਾਹੀਦਾ, ਇਸ ਸਲੀਖਾਂ ਦੇ ਪਿੱਛੇ ਜਾਣਾ ਚਾਹੀਦਾ ਹੈ।
ਇਹ ਸੰਦੋਆ ਸਾਹਿਬ, ਜਿਹੜੀ ਮਿਲੀ ਭੁਗਤ ਦੇ ਵਿੱਚ ਤੁਸੀਂ ਕਿਹਾ ਕਿ ਕੈਪਟਨ ਸਰਕਾਰ ਦੇ ਕੁਝ ਮੰਤਰੀਆਂ ਨੂੰ ਵੀ ਪਤਾ, ਦੱਸ ਸਕਦੇ ਹੋ ਕੌਣ ਬੰਦਾ?
ਸੁੱਖੀ ਰੰਧਾਵਾ ਕਿੱਡੇ ਬੜੇ ਇਲਜ਼ਾਮ ਲਾਉਂਦਾ ਜੀ, ਤ੍ਰਿਪਤ ਬਾਜਵਾ ਨਾਲ ਕਿੱਡੇ ਬੜੇ ਇਲਜ਼ਾਮ ਲਾਏ ਐ, ਕਿੰਨੇ ਮੰਤਰੀਆਂ ਨਾਲ ਕੈਪਟਨ ਦੇ ਨਾਲ ਇਲਜ਼ਾਮ ਲਾਏ ਐ ਕਿ ਕੈਪਟਨ ਤੇ ਬਾਦਲ ਮਿਲੇ ਹੋਏ ਐ।
ਜੀ। ਜੀ।
ਪਹਿਲਾਂ ਕੈਪਟਨ ਬਾਦਲ ਨੂੰ ਬਚਾਉਂਦਾ, ਹੁਣ sumedh saini ਨੂੰ ਬਚਾਉਂਦਾ ਫਿਰਦਾ ਹੈ, ਕਿਉਂਕਿ ਇਹ ਜਾਵਾ ਨਾ ਅੰਦਰ ਨਾ ਜਾਵਾ, ਸਲਾਖਾਂ ਦੇ ਪਿੱਛੇ ਨਾ ਜਾਵਾ। sumedh saini ਉਹ ਬੁੱਚੜ ਇਨਸਾਨ ਹੈ ਜਿਹਨੇ ਸਾਡੀ ਨੌਜਵਾਨੀ ਖਤਮ ਕਰੀ ਹੈ, ਸਾਡੇ ਲੋਕ ਖਤਮ ਕਰੇ, ਜਿਹੜਾ ਸਾਡਾ ਭਵਿੱਖ ਦਾ ਉਹ ਖਤਮ ਕਰਿਆ ਇਸ ਇਨਸਾਨ ਨਾਲ। ਇਹ ਇਨਸਾਨ ਬਖਸ਼ਣ ਦੇ ਲਾਇਕ ਨਹੀਂ ਹੈ।
ਸੰਦੋਆ ਸਾਹਿਬ, ਹੁਣ ਕੀ ਲੱਗਦਾ ਤੁਹਾਨੂੰ ਕਿ ਜੋ ਹਾਲਾਤ ਬਣੇ ਹੋਏ ਹੈ, ਕਿਆ ਸੈਣੀ ਸਾਹਿਬ ਦੇ ਖਿਲਾਫ ਵਾਕਿਆ ਹੀ ਕਾਰਵਾਈ ਅਮਲ ਦੇ ਵਿੱਚ ਵਾਕਈ ਹੋਊਗੀ, ਸਲਾਖਾਂ ਪਿੱਛੇ ਜਾਣਗੇ, ਜਾਂ ਫਿਰ ਤੁਹਾਡੇ ਕਹਿਣ ਮੁਤਾਬਕ ਇਹ ਡਰਾਮਾ ਇਸੇ ਤਰ੍ਹਾਂ ਚੱਲਦਾ ਰਹੂਗਾ?
ਸਰ, ਮੇਰਾ ਤਾਂ ਮਕਸਦ ਇੱਕ ਹੈ, ਇਸ ਬੰਦੇ ਨੂੰ ਫਾਂਸੀ ਹੋਣੀ ਚਾਹੀਦੀ ਹੈ।
ਬਹੁਤ ਇਹਨਾਂ ਜਵਾਨੀ ਖਤਮ ਕਰੀ ਹੈ ਸਾਡੇ ਇਸ ਬੁੱਚੜ ਇਨਸਾਨ ਨਾਲ। ਇਹ ਸਲਾਖਾਂ ਪਿੱਛੇ ਨਹੀਂ, ਸਰਕਾਰ ਨੂੰ ਜਲਦੀ ਐਕਸ਼ਨ ਲਾ ਕੇ ਇਹਨੂੰ 1 ਮਹੀਨੇ ਦਾ ਵਿੱਚ ਕੋਰਟਾਂ ਵਿੱਚ ਕੇਸ ਖਤਮ ਕਰਕੇ ਇਹਨੂੰ ਫਾਂਸੀ ਦੀ ਸਜ਼ਾ ਤੇ ਚੜਾਉਣਾ ਚਾਹੀਦਾ ਹੈ। ਇਹ ਬੰਦਾ ਬਖਸ਼ਣ ਦੇ ਲਾਇਕ ਨਹੀਂ ਹੈ, ਪਰ ਕੈਪਟਨ ਸਰਕਾਰ ਬਚਾ ਰਹੀ ਹੈ ਇਹਨੂੰ। ਕੈਪਟਨ ਦੋਗਲੀ ਰਾਜਨੀਤੀ ਕਰ ਰਿਹਾ ਹੈ ਵੀ ਬਰਗਾੜੀ ਕਾਂਡ ਮੈਂ ਭੁੱਲ ਕੇ, ਲੋਕ ਨੂੰ ਬਹਿਬਲ ਕਲਾਂ ਕਾਂਡ ਭੁੱਲ ਕੇ ਇੱਧਰ ਨੂੰ ਅੱਜ ਟੀਵੀ ਤੇ ਖਬਰਾਂ ਹੀ ਚੱਲਦੀਆਂ ਰਹਿਣ। ਪਰ ਕੈਪਟਨ ਸਾਹਿਬ, ਤੁਸੀਂ ਚੰਗਾ ਨਹੀਂ ਕਰ ਰਹੇ ਹੈ। ਤੁਸੀਂ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਸੀ, ਪਰ ਅੱਜ ਇਨਸਾਫ ਨਹੀਂ ਮਿਲ ਰਿਹਾ ਲੋਕਾਂ ਨੂੰ। ਲੋਕ ਇਨਸਾਫ ਲੈ ਕੇ ਹਟਣਗੇ ਪੰਜਾਬ ਦੇ।
ਤੇ ਇਹ ਸੀ ਮਸਲਾ sumedh saini ਹੁਣਾਂ ਦਾ। ਇਹਦੇ ਨਾਲ ਨਾਲ ਸੰਦੋਆ ਸਾਹਿਬ, ਇੱਕ ਗੱਲ ਇਹ ਵੀ ਸੀ ਕਿ ਆ ਕੁਝ ਕੁ ਦਿਨ ਪਹਿਲਾਂ ਜਿਹੜਾ ਸਿੱਧੂ ਸਾਹਿਬ ਮਾਨਯੋਗ ਮੁੱਖ ਮੰਤਰੀ ਅਮਰਿੰਦਰ ਸਿੰਘ ਉਹਨਾਂ ਨੂੰ ਮਿਲੇ ਹੈ ਔਰ ਸਿੱਧੂ ਸਾਹਿਬ ਨੇ ਮਸਲਾ ਉਠਾਇਆ ਕਿ ਮੰਤਰੀ ਹੈ ਜਿਹੜੇ ਆ ਉਹ ਪੰਜਾਬ ਭਵਨ ਦੇ ਵਿੱਚ ਬੈਠਣ। ਇਹਦੇ ਬਾਰੇ ਕੀ ਕਹਿਣਾ? ਪੰਜਾਬ ਭਵਨ ਦੇ ਵਿੱਚ ਮੰਤਰੀਆਂ ਦਾ ਬਹਿਣਾ ਜ਼ਰੂਰੀ ਹੈ ਜਾਂ ਫਿਰ ਸੈਕਟਰੀਏਟ ਦੇ ਵਿੱਚ ਬਹਿਣਾ ਜ਼ਰੂਰੀ ਹੈ?
ਦੇਖੋ, ਇਹ ਵੀ ਇੱਕ ਡਰਾਮਾ ਚਲਾਤਾ ਕਾਂਗਰਸ ਨਾਲ। ਸਿੱਧੂ ਵਾਈਸ ਕੈਪਟਨ ਪੂਰਾ ਡਰਾਮਾ ਕਰ ਰਿਹਾ ਹੈ ਜਿਹੜਾ ਪ੍ਰਸ਼ਾਂਤ ਕਿਸ਼ੋਰ ਪਿੱਛੇ ਤੇ ਕਰਾ ਰਿਹਾ ਹੈ। ਜਦੋਂ ਸਿੱਧੂ ਸਾਹਿਬ ਮੰਤਰੀ ਤੇ ਸਿੱਧੂ ਸਾਹਿਬ ਖੁਦ ਆਪਣੇ ਮਹਿਕਮੇ ਵਿੱਚ ਲੋਕਲ ਬਾਡੀ ਦੇ ਜਿਹੜਾ 34 ਵਿੱਚ ਦਫ਼ਤਰ ਸੀ ਇਹਦਾ, ਉੱਥੇ ਨਹੀਂ ਬਹਿੰਦਾ ਸੀ। ਸਿੱਧੂ ਸਾਹਿਬ ਦੇ ਘਰੇ ਅਸੀਂ ਚੱਲ ਗਏ ਤਿੰਨ MLA ਮਿਲਣ, ਮੈਂ, ਕੁਲਤਾਰ ਸੰਧਵਾਂ, ਕੁਲਵੰਤ ਪੰਡੋਰੀ। ਸਿੱਧੂ ਸਾਹਿਬ ਨੂੰ ਕਾਲ ਕਰਕੇ ਗਏ ਹੈ, ਕਹਿੰਦੇ ਜੀ ਲੰਚ ਕਰ ਰਿਹਾ ਸਿੱਧੂ ਸਾਹਿਬ 1:30 ਵਜੇ। ਅਸੀਂ 3:30 ਵਜੇ ਅੱਜ ਉੱਠ ਕੇ ਆ ਕੇ ਕਹਿੰਦੇ ਸਿੱਧੂ ਸਾਹਿਬ ਸੌਂ ਗਿਆ। ਅੱਜ ਸਿੱਧੂ ਸਾਹਿਬ ਕਿਹੜੇ ਮੂੰਹ ਨਾਲ ਗੱਲਾਂ ਕਰਦਾ ਕੈਪਟਨ ਸਾਹਿਬ ਕੋਲ ਜਾ ਕੇ ਕਿ ਫਾਰਮ ਹਾਊਸ ਚਾਹ ਪੀਣ ਆਇਆ, ਖਬਰਾਂ ਚੱਲਣ ਟੀਵੀ ਚੈਨਲ ਤੇ, ਫਾਰਮ ਹਾਊਸ 'ਚ ਆਇਆ ਸਿੱਧੂ ਸਾਹਿਬ, ਕੈਪਟਨ ਸਾਹਿਬ ਨੂੰ ਮਿਲਿਆ ਕਿ ਆਪਣੇ ਮੰਤਰੀ ਆਪਣਾ ਕਾਂਗਰਸ ਭਵਨ ਵਿੱਚ ਬਿਠਾ ਲਓ। ਉਹ ਭਰਾਵਾ, ਅਸੀਂ 4.5 ਸਾਲ ਦੀਆਂ ਕੈਪਟਨ ਸਾਹਿਬ ਤੁਹਾਡੀਆਂ ਮਿੰਨਤਾਂ ਕਰਦੇ ਐ ਕਿ ਆਪਣੇ ਜਿਹੜੇ ਮਿਨਿਸਟਰ ਨੂੰ ਸੈਕਟਰੀ ਬਿਠਾ ਲਓ, ਸਵੇਰੇ 9 ਤੋਂ 10, 9 ਵਜੇ ਸ਼ੁਰੂ ਕਰ ਦਿਓ, 10 ਵਜੇ ਸ਼ਾਮ ਨੂੰ 4 ਵਜੇ ਤੱਕ ਬੈਠਣ। ਕੈਪਟਨ ਸਾਹਿਬ ਤੁਹਾਡੀਆਂ ਮਿੰਨਤਾਂ ਕਰਦੇ ਮਰ ਗਏ ਅਸੀਂ ਕਿ ਤੁਸੀਂ ਸੈਕਟਰੀਏਟ 'ਚ ਬੈਠੋ। ਕੈਪਟਨ ਸਾਹਿਬ ਪੂਰੇ 4.5 ਸਾਲ 'ਚ ਪੰਜ ਵਾਰ ਸੈਕਟਰੀਏਟ ਗਿਆ ਹੈ, ਲਿਖਤੀ ਹੈ, ਕੈਪਟਨ ਪੰਜ ਵਾਰ ਸੈਕਟਰੀਏਟ ਗਿਆ ਹੈ। ਕੈਪਟਨ ਦੇ ਕੋਈ ਮਿਨਿਸਟਰ ਨਹੀਂ ਬਹਿੰਦਾ, ਬੜੀ ਮੁਸ਼ਕਿਲ ਨਾਲ ਇੱਕ ਦੋ ਮਿਨਿਸਟਰ। ਕਦੇ ਅਸੀਂ ਕੰਮ ਕਰਾਉਣ ਜਾਂਦੇ ਲੋਕਾਂ ਦੇ, ਮੰਗਲਵਾਰ ਨੂੰ, ਸ਼ੁੱਕਰਵਾਰ ਨੂੰ ਸਾਡੀਆਂ ਮੀਟਿੰਗਾਂ ਹੁੰਦੀਆਂ ਸੀ ਕਿ ਨਾਲੇ ਕੰਮ ਕਰਾ ਦਈਏ ਲੋਕਾਂ ਦੇ, ਸਪੈਸ਼ਲ ਕੰਮ ਹੁੰਦੇ ਆ, ਪਰ ਇਹਦੇ ਮਿਨਿਸਟਰ ਮਿਲਦੇ ਨਹੀਂ ਸਾਨੂੰ। ਕਦੇ ਕਿਸੇ ਨੂੰ ਘਰੇ ਲੱਭਣਾ ਪੈਂਦਾ ਸਾਨੂੰ, ਪੂਰੇ ਦਿਹਾੜੀ ਲੱਭ ਜਾਂਦੀ ਇੱਕ ਮਿਨਿਸਟਰ ਨੂੰ ਲੱਭਣ ਵਾਸਤੇ। ਪਰ ਅਸੀਂ ਤਾਂ ਪਹਿਲੇ ਬੇਨਤੀ ਕਰਦੇ ਆ ਰਹੇ ਤੁਹਾਨੂੰ ਕਿ ਆਪਣੇ ਜਿਹੜੇ ਤੁਹਾਡੇ ਮਿਨਿਸਟਰ ਆ ਸਾਰੇ ਸੈਕਟਰੀਏਟ 'ਚ ਬੈਠਣ। ਐਡੇ ਐਡੇ ਦਫ਼ਤਰ ਹੈ ਸੈਕਟਰੀਏਟ, ਇੰਨੇ ਇੰਨੇ ਅਫਸਰ ਬਿਠਾਲੇ ਵੇ ਹੈ। ਜੇ ਸੈਕਟਰੀਏਟ ਮਿਨਿਸਟਰ ਬੈਠੇ ਹੋਣਗੇ ਤਾਂ ਅਫਸਰਾਂ ਦੇ ਕੰਮ ਕਰਾਉਂਗੇ ਉਸੇ ਟਾਈਮ। ਕਾਂਗਰਸ ਭਵਨ ਦਾ ਕੀ ਹੋਇਆ? ਕਾਂਗਰਸ ਭਵਨ ਦੇ ਇਕੱਲਾ ਕਾਂਗਰਸ ਵਾਲਿਆਂ ਦਾ ਹੈ। ਜਿਹੜਾ ਸੈਕਟਰੀਏਟ ਆ ਉਹ ਹਰ ਇਨਸਾਨ ਦਾ, ਪੰਜਾਬ ਦਾ ਹੈ, ਹਰ ਬੱਚੇ ਬੱਚੇ ਦਾ ਉੱਥੇ ਹੱਕ ਹੈ ਜਾਣ ਦਾ, ਕਿਉਂਕਿ ਇਹ ਮਿਨਿਸਟਰ ਬਣਾਏ ਵੀ ਲੋਕਾਂ ਨਾਲ। ਉਹ ਕਾਂਗਰਸ ਭਵਨ ਹੀ ਨਹੀਂ ਬਹਿ ਜਾਣਾ 2022 ਦੇ ਬਾਅਦ, ਜਿੱਦਾਂ ਮਰਜ਼ੀ ਸਿੱਧੂ ਸਾਹਿਬ ਬਿਠਾ ਲਿਓ, ਜਦੋਂ ਹਾਰ ਕੇ ਬਹਿ ਜਾਣਾ ਸਾਰਿਆਂ ਨਾਲ। ਪਰ ਹੁਣ ਇਹਨਾਂ ਨੂੰ ਸੈਕਟਰੀਏਟ ਬਿਠਾ ਲਓ, ਸਵੇਰੇ 10 ਤੋਂ ਸ਼ਾਮ ਨੂੰ 4 ਵਜੇ ਤੱਕ ਤੁਹਾਡੇ ਸਾਰੇ ਮਿਨਿਸਟਰ 5 ਦਿਨ ਸੈਕਟਰੀਏਟ ਬੈਠਣੇ ਚਾਹੀਦੇ। ਤਾਂ ਮੈਂ ਸਿੱਧੂ ਸਾਹਿਬ ਤੁਹਾਨੂੰ ਮੰਨਦਾ। ਕੈਪਟਨ ਸਾਹਿਬ, ਕਾਂਗਰਸ ਭਵਨ ਬਿਠਾਣ ਕੇ ਹੱਲ ਨਹੀਂ ਹੋਣਾ, ਉੱਥੇ ਹਰ ਇਨਸਾਨ ਦਾ ਕੰਮ ਹੈ। ਤੁਹਾਡੇ ਜਿਹੜੇ ਸਾਡੇ MLA ਸਾਰੇ ਆਪੋਜੀਸ਼ਨ ਦੇ ਵੀ ਹੈਗੇ, ਹੋਰ ਆਪੋਜੀਸ਼ਨ ਦੇ ਲੀਡਰ ਹੈਗੇ ਆ, ਕਿਆ ਉਹ ਕਾਂਗਰਸ ਭਵਨ ਮਿਨਿਸਟਰ ਨੂੰ ਮਿਲਣ ਜਾਣਗੇ? ਸੈਕਟਰੀਏਟ ਬੈਠਣਾ ਚਾਹੀਦਾ ਹੈ। ਅਸੀਂ ਤਾਂ 4.5 ਸਾਲ ਦੀ ਤੁਹਾਡੀਆਂ ਮਿੰਨਤਾਂ ਕਰਦੇ ਆ ਕਿ ਆਪਣੇ ਜਿਹੜੇ ਮਿਨਿਸਟਰ ਨੂੰ ਸੈਕਟਰੀਏਟ ਬਿਠਾ ਲਓ।
ਸੋ ਇਹ ਸਨ amarjit singh sandoa, ਜਿਨ੍ਹਾਂ ਨੇ ਜਿੱਥੇ sumedh saini ਤੇ ਜਿਹੜੇ ਵੱਡੇ ਇਲਜ਼ਾਮ ਲੱਗ ਰਹੇ ਆ, ਉੱਥੇ ਮੰਗ ਕੀਤੀ ਹੈ ਕਿ ਸਲਾਖਾਂ ਦੇ ਪਿੱਛੇ ਹੋਣੇ ਚਾਹੀਦੇ ਆ sumedh saini। ਉਹਦੇ ਨਾਲ ਨਾਲ ਜਿਹੜਾ ਮਸਲਾ ਮੈਂ ਗੱਲ ਕੀਤੀ ਸੀ ਕਿ ਸਿੱਧੂ ਸਾਹਿਬ ਜਿਹੜੇ ਆ ਮੁੱਖ ਮੰਤਰੀ ਸਾਹਿਬ ਨੂੰ ਮਿਲੇ ਆ, ਪੰਜਾਬ ਭਵਨ ਦੇ ਵਿੱਚ ਮੰਤਰੀਆਂ ਦੇ ਬਹਿਣ ਦੀ ਗੱਲ ਹੋਈ ਹੈ, ਉਹਦੇ ਤੇ ਵੀ ਇਹਨਾਂ ਨੇ ਵੱਡੇ ਸਵਾਲ ਖੜੇ ਕੀਤੇ ਆ ਕਿ 4.5 ਸਾਲਾਂ ਦੇ ਵਿੱਚ ਆਖਰ ਜਿਹੜੇ ਹੈ ਉਹ ਮੰਤਰੀ ਕਿਉਂ ਨਹੀਂ ਬੈਠੇ ਜਿੱਥੇ ਉਹਨਾਂ ਨੂੰ ਬੈਠਣਾ ਚਾਹੀਦਾ ਸੀ। ਅਨੇਕਾਂ ਮਸਲਿਆਂ ਤੇ ਸੰਦੋਆ ਸਾਹਿਬ ਨੇ ਗੱਲਬਾਤ ਕੀਤੀ ਹੈ। ਸੋ ਕੈਮਰਾਮੈਨ ਸਨਮ ਸ਼ਰਮਾ ਦੇ ਨਾਲ ਕਮਲਜੀਤ ਸੈਣੀ, ਸੱਚ ਪੰਜਾਬ ਦਾ ਟੀਵੀ, nurpur bedi।